ਕਿਸ ਮਕਸਦ ਨਾਲ ਕੱਢਿਆ ਜਾ ਰਿਹਾ?
ਬਿਲਕੁਲ, ਜਿਹੜਾ ਫਲੈਗ ਮਾਰਚ ਅੱਜ 15 ਅਗਸਤ ਨੂੰ ਇੰਡੀਪੈਂਡੈਂਸ ਡੇ ਨੂੰ ਲੈ ਕੇ ਜਿਹੜਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ, ਕੋਈ ਮਾੜੇ ਅਨਸਰ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਫਲੈਗ ਮਾਰਚ ਕੱਢਿਆ ਜਾ ਰਿਹਾ। ਇਹ 'ਚ ਵੱਖ-ਵੱਖ ਥਾਣਿਆਂ, sub division wise flag march ਕੱਢਿਆ ਜਾ ਰਿਹਾ। ਉਹਦੇ 'ਚ ਹੋਟਲ, ਸਰਾਵਾਂ, ਕੋਈ ਅਨਨੋਨ ਪਰਸਨ, ਕੋਈ ਹੋਰ ਬੰਦੇ ਕੋਈ ਬਾਹਰੋਂ ਨਾ ਆਏ ਹੋਣ, ਉਹਨਾਂ ਨੂੰ ਲੈ ਕੇ ਲੋਕਾਂ 'ਚ ਕੌਨਫੀਡੈਂਸ ਬਣਿਆ ਰਵੇ ਤੇ ਆਪਾਂ ਵਧੀਆ ਤਰੀਕੇ ਨਾਲ ਇੰਡੀਪੈਂਡੈਂਸ ਡੇ ਮਨਾ ਸਕੀਏ, ਉਹਨੂੰ ਲੈ ਕੇ ਫਲੈਗ ਮਾਰਚ ਕੀਤਾ।
ਹਾਂਜੀ।